ਆ ਬਾਬਾ ਜੀ ਦਸਤਾਰ ਲਾਈ ਗਈ ਹੈ। ਇਹ ਅਕਾਲੀ ਦਲ ਦੀ ਅਕਾਲੀ ਦਲ ਹੈ, ਠੀਕ ਹੈ, ਇਹ ਅਕਾਲੀ ਦਲ ਹੈ। ਤੁਸੀਂ ਬਾਬਾ ਜੀ, ਆ ਬਾਬਾ ਜੀ ਸਰੂਪ ਦੇ ਵਿੱਚ ਹੈ, ਠੀਕ ਹੈ, ਗਾਤਰਾ ਪਾਇਆ ਹੈ, ਇਹਨਾਂ ਦੀ ਦਸਤਾਰ ਨੂੰ ਹੱਥ ਪਾਇਆ ਹੈ ਇਹ ਅਕਾਲੀ ਦਲ ਵਾਲਿਆਂ ਨੇ। ਇਹ ਕਾਹਦੀ ਅਕਾਲੀ ਦਲ ਮੰਨਦੇ ਆ?
ਹਲਕਾ ਰਾਜਾਸਾਂਸੀ 'ਚ ਆਮ ਆਦਮੀ ਪਾਰਟੀ ਦੀ ਇਲੈਕਸ਼ਨ ਦੌਰਾਨ ਕੀਤੀ ਗਈ ਮਾਰ ਕੁਟਾਈ, ਮੌਕੇ ਤੇ ਪਹੁੰਚੇ ਹਲਕਾ ਇੰਚਾਰਜ ਸੋਨੀਆ ਮਾਨ, ਪੁਲਿਸ ਨੂੰ ਤੁਰੰਤ ਕਾਰਵਾਈ ਕਰਨ ਦੇ ਦਿੱਤੇ ਆਦੇਸ਼। ਮੀਡੀਆ ਤੇ ਲਾਈਵ ਹੋ ਕੇ ਸੋਨੀਆ ਮਾਨ ਨੇ ਕਿਹਾ ਕਿ ਕਾਂਗਰਸ ਅਤੇ ਅਕਾਲੀ ਦਲ ਸ਼ਰੇਆਮ ਵੋਟਾਂ 'ਚ ਧੱਕਾ ਕਰ ਰਿਹਾ ਹੈ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਮੌਕੇ ਤੇ ਪਹੁੰਚ ਕੇ ਸੋਨੀਆ ਮਾਨ ਨੇ।
ਪਿੰਡ ਦਾ ਜੀ, ਉਹਨਾਂ ਮਤਲਬ ਵੀ ਧੱਕੇਸ਼ਾਹੀ ਕੀਤੀ ਸਾਡੇ ਨਾਲ।
ਅਕਾਲੀ ਦਲ ਨੇ?
ਹਾਂਜੀ ਹਾਂਜੀ।
ਦੇਖ ਹੀ ਰਹੇ ਹੋ ਤੁਸੀਂ ਸਾਰਾ ਕੁਝ।
ਮੈਡਮ, ਨਜਾਇਜ਼ ਅਸਲਾ ਉਹਨਾਂ ਦੇ ਕੋਲ ਜੀ, ਸਾਡੇ ਕੋਲ ਅਸਲਾ ਇੱਥੇ ਲੈ ਕੇ ਆਏ, ਸਾਡੇ ਗਲ ਪਏ, ਵੇਖੋ ਸਾਡੇ ਸਾਰੇ ਲੀੜੇ ਪਾੜੇ ਆ।
ਤੁਸੀਂ ਆਹ ਦੇਖ ਸਕਦੇ ਹੋ, ਇਹ ਲੀੜੇ ਪਾੜੇ ਗਏ ਹੈ, ਹਨਾ?
ਮੇਰੀ ਦਸਤਾਰ ਲਾਹੀ ਗਈ ਹੈ ਜੀ।
ਆ ਬਾਬਾ ਜੀ ਦਸਤਾਰ ਲਾਹੀ ਗਈ ਹੈ। ਇਹ ਅਕਾਲੀ ਦਲ ਦੀ ਅਕਾਲੀ ਦਲ ਹੈ, ਠੀਕ ਹੈ, ਇਹ ਅਕਾਲੀ ਦਲ ਹੈ ਕਿ ਤੁਸੀਂ ਬਾਬਾ ਜੀ, ਆ ਬਾਬਾ ਜੀ ਸਰੂਪ ਦੇ ਵਿੱਚ ਹੈ, ਠੀਕ ਹੈ, ਗਾਤਰਾ ਪਾਇਆ ਹੈ, ਇਹਨਾਂ ਦੀ ਦਸਤਾਰ ਨੂੰ ਹੱਥ ਪਾਇਆ ਹੈ ਇਹ ਅਕਾਲੀ ਦਲ ਵਾਲਿਆਂ ਨੇ। ਇਹ ਕਾਹਦੀ ਅਕਾਲੀ ਦਲ ਮੰਨਦੇ ਆ? ਗੁੰਡਾਗਰਦੀ ਹੈ ਇੱਥੇ ਰਾਜਾਸਾਂਸੀ ਹਲਕੇ ਦੇ ਵਿੱਚ, ਇੱਕ ਅਕਾਲੀਆਂ ਦੀ, ਇੱਕ ਕਾਂਗਰਸੀਆਂ ਦੀ। ਸਵੇਰ ਦੀ ਸ਼ਾਂਤੀਮਈ ਤਰੀਕੇ ਦੇ ਨਾਲ ਇਲੈਕਸ਼ਨ ਚੱਲ ਰਹੀ ਹੈ, ਬਸ ਇਹਨਾਂ ਨੇ ਧਮਕੀਆਂ ਦੇਣੀਆਂ ਨੇ ਤੇ ਆਹ ਵੇਖੋ ਇਹਨਾਂ ਦੇ ਕੀ ਹਾਲਾਤ ਕੀਤੇ ਨੇ ਆਮ ਆਦਮੀ ਪਾਰਟੀ ਦੇ। ਅਸੀਂ ਕੋਈ ਗੁੰਡਾਗਰਦੀ ਬਰਦਾਸ਼ਤ ਨਹੀਂ ਕਰ ਸਕਦੇ, ਸਿੱਧੀ ਜਿਹੀ ਗੱਲ ਆ। ਆ ਜਿਨ੍ਹਾਂ ਦੇ ਨਾਮ ਇਹਨਾਂ ਨੇ ਦੱਸੇ ਆ, ਇਹਨਾਂ ਦੇ ਉੱਤੇ ਫੌਰਨ ਇਲੈਕਸ਼ਨ ਕਮਿਸ਼ਨ ਵੱਲੋਂ ਪਰਚਾ ਹੋਣਾ ਚਾਹੀਦਾ ਇਹਨਾਂ ਦੇ ਨਾਮ ਦੇ ਉੱਤੇ।
ਮੈਡਮ, ਨਜਾਇਜ਼ ਅਸਲਾ ਲੈ ਕੇ ਆਏ ਜੀ, ਵੈਪਨ ਆ ਉਹਨਾਂ ਬੰਦਿਆਂ ਕੋਲ, ਗੁਰਸੇਵਕ ਸਿੰਘ ਕੋ ਇੱਥੇ, ਗੁਰਮਾਲਕ ਸਿੰਘ ਇੱਕ ਮੈਡਮ, ਅੰਮ੍ਰਿਤਪਾਲ ਸਿੰਘ, ਕੁਲਦੀਪ ਸਿੰਘ ਦਾ ਮੁੰਡਾ ਮੈਡਮ, ਇਹਨਾਂ ਦੇ ਕੋਲ ਨਜਾਇਜ਼ ਵੈ- ਵੈਪਨ ਆ।
ਸੋਚੋ ਤੁਸੀਂ ਇਹ ਸੋਚੋ, ਆ ਕੇ ਬੈਲਟ ਪੇਪਰ ਫਾੜਦੇ ਪਏ ਐ, ਅੰਦਰ ਵੜ ਕੇ ਗੁੰਡਾਗਰਦੀ ਕਰਦੇ ਪਏ ਐ, ਤੇ ਇਸ ਤੋਂ ਉੱਤੇ ਇਹਨਾਂ ਦੀ ਕੀ ਗੁੰਡਾਗਰਦੀ ਹੋਊਗੀ? ਆਮ ਆਦਮੀ ਪਾਰਟੀ ਦੀ ਸਾਡੀ ਸਰਕਾਰ ਹੈ। ਕਿੰਨੀ ਤੁਸੀਂ ਸਵੇਰ ਦੇ ਸਾਡੇ ਨਾਲ ਹੀ ਹੋ, ਕਿੰਨੇ ਸ਼ਾਂਤੀ ਤਰੀਕੇ ਦੇ ਨਾਲ ਅਸੀਂ ਇਲੈਕਸ਼ਨ ਭੁਗਤਾ ਰਹੇ ਹਾਂ, ਬਟ ਇਹਨਾਂ ਦੀ ਗੁੰਡਾਗਰਦੀ ਵੇਖ ਲਓ। ਇੱਥੇ ਹੁਣ ਅਸੀਂ ਵਿਚਾਰੇ ਆ ਬਾਬਾ ਜੀ ਖੜੇ ਆ, ਇਹ ਖੜੇ ਆ, ਇਹਨਾਂ ਨੂੰ ਇਹਨਾਂ ਨੇ ਆ ਇਹ ਇਸ ਹਾਲਾਤ।
ਪਰ ਉਹ ਇਲਜ਼ਾਮ ਸੱਤਾ ਧਿਰ ਤੇ ਲਾ ਰਹੇ,
ਮੈਡਮ ਜੀ, ਇੱਥੇ ਫੇਰ ਉਹ ਇਹੋ ਗੱਲ ਕਹਿ ਕੇ ਕਿ ਲਲਕਾਰੇ ਮਾਰ ਗਏ ਵੀ ਤੈਨੂੰ ਨਹੀਂ ਛੱਡਣਾ।
ਵੇਖੋ ਤੁਸੀਂ,
ਪਰ ਉਹ ਸੱਤਾ ਧਿਰ ਤੇ ਇਲਜ਼ਾਮ ਲਗਾ ਰਹੇ ਵੀ ਉਹਨਾਂ ਵੱਲੋਂ ਧੱਕੇਸ਼ਾਹੀ ਹੋ ਰਹੀ ਹੈ।
ਵੇਖੋ, ਮੇਰੀ ਗੱਲ ਸੁਣੋ, ਤੁਸੀਂ ਸਾਡੇ ਨਾਲ ਹੋ ਪ੍ਰੈਸ ਵਾਲੇ ਸਵੇਰ ਦੇ, ਮੈਨੂੰ ਦੱਸਿਓ ਇੱਕ ਗੱਲ, ਹੁਣ ਤੇ ਤੁਸੀਂ ਵੀ ਸਬੂਤ ਹੋ ਇਸ ਗੱਲ ਦਾ, ਅਸੀਂ ਨਾਲ ਹੀ ਹੈ ਇਕੱਠੇ ਸਾਰੇ ਜਾਣੇ। ਕਿਹੜੀ ਕਿਹੜੀ ਸੱਤਾ ਧਿਰ ਧੱਕੇਸ਼ਾਹੀ ਕਰ ਰਹੀ ਹੈ?
ਸਰ, ਸੱਤਾਧਾਰ ਸੱਤਾਧਾਰ ਦਾ ਧੱਕਾ ਹੁੰਦਾ ਤੇ ਸਰ ਸਾਡੇ ਨਾਲ ਇੰਜ ਹੁੰਦਾ ਸਰ? ਅਸੀਂ ਤੇ ਬੰਦੇ ਹੀ ਚਾਰ ਆ ਤੇ ਉਹਨਾਂ ਕੋਲ ਬੰਦੇ ਪੰਜਾਹ ਨੇ।
ਉਹੀ ਜਿਵੇਂ
ਜੇ ਅਸੀਂ ਝਗੜਾ ਕਰਾਂ ਤਾਂ ਅਸੀਂ ਬੰਦੇ ਸੱਦੇ ਹੁੰਦੇ ਜੀ, ਉਹਨਾਂ ਦੇ ਬੰਦੇ ਪੰਜਾਹ ਬੰਦੇ ਆ ਕੇ ਗਲ ਪਏ ਜੀ ਅੰਦਰ ਸਾਡੇ ਸਰ।
ਸਰ, ਤੁਸੀਂ ਵੇਖੋ ਵੀ ਸੱਤਾਧਾਰੀ ਵਾਲੇ ਬੰਦੇ ਦੇ ਹਮਲਾ ਹੋਣ ਦਿਆ ਇਹ, ਜੇ ਉਹ ਇਸ ਤਰੀਕੇ ਨਾਲ ਹੁੰਦਾ, ਇਸ ਲਹਿਜੇ ਦੇ ਨਾਲ ਚੱਲਦਾ ਤੇ ਸਾਰੇ ਏਦਾਂ ਹਮਲਾ ਥੋੜੀ ਹੋਣਾ ਸੀ।
ਚਲੋ ਆਓ ਬਾਈਟ ਕਰ ਲਈਏ।
ਆਪੇ ਸੋਚੋ ਤੁਸੀਂ, ਇਹ ਤੇ ਉਹੀ ਹੈ ਨਾ ਭਿੰਡੀ ਸੈਦਾਂ ਵਾਲਾ ਹਿਸਾਬ ਕਿਤਾਬ ਹੈ ਜਿਵੇਂ ਉੱਥੇ ਹੋਇਆ ਹੈ।
ਪਿੱਛੇ ਵੇਖ ਕੇ।
ਚਲੋ, ਪੱਗ ਬੰਨੀ ਸੀਗੀ, ਪੱਗ ਲਾਹੀ ਉਹਨਾਂ ਦੀ, ਹਨਾ, ਬੇਅਦਬੀ ਕੀਤੀ ਹੈ ਪੱਗ ਦੀ। ਨਾਲ ਹੀ ਉਹਨਾਂ ਨੇ ਗਾਤਰਾ ਪਾਇਆ ਹੋਇਆ ਹੈ, ਸਰੂਪਾਂ ਦਾ ਜਿਹੜੀ ਹੈਗੀ ਆ ਉਹ ਬੇਅਦਬੀ ਕੀਤੀ ਹੈ। ਉਹ ਇੱਕ ਦੂਜੇ ਦੇ ਕੱਪੜੇ ਵੀ ਫਾੜੇ ਹੈ, ਦੂਜਾ ਬੈਲਟ ਪੇਪਰ ਵੀ ਫਾੜ ਕੇ ਸੁੱਟ ਗਏ, ਕੈਮਰੇ ਜਿਹੜੇ ਆ ਸਵਿੱਚ ਕੱਢ ਗਏ। ਕਿੱਥੇ ਕਿੱਧਰ ਦੀ ਗੁੰਡਾਗਰਦੀ ਹੈ ਬਈ ਇਹ?
ਠੀਕ ਮੈਡਮ, ਕਰ ਰਹੇ ਹਾਂ, ਦੱਸਿਆ ਇਹਨਾਂ ਨੂੰ।
ਹਨਾ? ਇਲੈਕਸ਼ਨ ਕਮਿਸ਼ਨ ਤੋਂ ਵੀ ਇਹਨਾਂ ਦੇ ਪਰਚਾ ਕਰਾਓ ਜਿਸ ਤਰੀਕੇ ਦੀ ਗੁੰਡਾਗਰਦੀ ਕਰ ਰਹੇ।
ਘਟਨਾ।
ਆਹ ਦੇਖੋ, ਦੇਖੋ ਤੁਸੀਂ, ਆਹ ਡਾਂਗਾਂ ਮਾਰੀਆਂ ਜੇ, ਔਰ ਸਾਡੇ ਦੋ ਤਿੰਨ ਬੰਦੇ ਤੇ ਇਹਨਾਂ ਦੇ ਉਹੀ ਹਜੂਮ ਭਰ ਕੇ ਆਇਆ ਗੁੰਡਾਗਰਦੀ ਕਰਨ ਵਾਸਤੇ।
ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ ਕਿ ਜੋ ਕੈਮਰੇ ਲੱਗੇ ਆ ਜੀ।
ਹੋਈਆਂ ਹੋਣਗੀਆਂ, ਹੋਈਆਂ ਹੋਣਗੀਆਂ ਜੀ, ਜੇ ਇਹਨਾਂ ਨੇ ਕੈਮਰੇ ਨਾ ਬੰਦ ਕੀਤੇ ਹੋਏ ਤੇ ਹੋਈਆਂ ਹੋਣਗੀਆਂ। ਮੈਂ ਤੇ ਚਾਹੁੰਦੀ ਹਾਂ, ਮੈਂ ਪੁਲਿਸ ਤੋਂ ਡਿਮਾਂਡ ਕਰਦੀ ਹਾਂ, ਸਾਰੀ ਫੁਟੇਜ ਜਿਹੜੀ ਹੈ ਕੱਢੋ। ਡੀਵੀਆਰ ਤੇ ਨਹੀਂ ਚੱਕੀ ਇਹਨਾਂ ਨੇ?
ਨਹੀਂ ਜੀ ਨਹੀਂ, ਇੱਥੇ ਹੀ ਹੈ ਸਾਰਾ ਕੁਝ।
ਇੱਥੇ ਹੈ ਨਾ, ਇਹ ਚ ਸਾਰੀ ਫੁਟੇਜ ਹੋਣੀ ਹੈ।
ਹਾਂਜੀ
ਇਹ ਫੁਟੇਜ ਸਾਰੀ ਦੀ ਸਾਰੀ ਕੱਢ ਕੇ ਮੀਡੀਆ ਦੇ ਸਾਹਮਣੇ ਰੱਖੀ ਜਾਵੇ, ਠੀਕ ਹੈ ਨਾ?
ਜੀ ਮੈਡਮ।
ਇਹਨਾਂ ਦੀ ਗੁੰਡਾਗਰਦੀ ਆਪੇ ਸਾਹਮਣੇ ਆ ਜਾਣੀ ਹੈ। ਵੇਖੋ ਜੀ, ਬੜੀ ਬੁਰੀ ਗੱਲ ਹੈ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਤੁਸੀਂ ਸਾਰੇ ਇਸ ਗੱਲ ਦੇ ਸਬੂਤ ਹੋ, ਪ੍ਰੈਸ ਵਾਲੇ ਸਵੇਰ ਦੇ ਤੁਸੀਂ ਮੇਰੇ ਨਾਲ ਨਾਲ ਹੀ ਹੋ। ਅਸੀਂ ਕਿੰਨੀ ਅਹ, ਸ਼ਾਂਤਮਈ ਤਰੀਕੇ ਦੇ ਨਾਲ ਇਲੈਕਸ਼ਨ ਭੁਗਤਾਨ ਦੀ ਕੋਸ਼ਿਸ਼ ਕਰ ਰਹੇ ਹਾਂ, ਹਰ ਕਿਤੇ ਕਹਿ ਰਹੇ ਹਾਂ ਵੀ ਨਹੀਂ, ਸ- ਸਹੀ ਤਰੀਕੇ ਦੇ ਨਾਲ ਸਾਰਿਆਂ ਨੇ ਚੱਲਣਾ ਹੈ। ਬਟ ਇਹ ਕਿੱਡੀ ਗਲਤ ਗੱਲ ਹੈ ਕਿ ਇੱਕ ਅਹ, ਗੁਰੂਧਾਰੀ ਬੰਦਾ ਹੈ, ਉਹਨਾਂ ਨੇ ਗਾਤਰਾ ਪਾਇਆ ਹੋਇਆ, ਉਹਨਾਂ ਦੇ ਸਿਰ ਦੇ ਉੱਤੇ ਪੱਗ ਹੈ, ਉਹ ਲਾਹ ਦੇਣੀ ਆ ਕੇ, ਆ ਮੇਰੇ ਵੀਰ ਦੇ ਆ ਕੱਪੜੇ ਪਾੜ ਦੇਣੇ, ਕਿੰਨੇ ਕਿੰਨੇ ਗੁੰਡੇ ਅਕਾਲੀ ਦਲ ਦੇ ਪਵਾ ਦੇਣੇ, ਕਿੱਡੀ ਗਲਤ ਗੱਲ ਹੈ। ਇਹ ਕੋਈ ਇਹ ਕੋਈ ਮਤਲਬ ਬਣਦਾ ਹੈ ਕਿ ਅੰਦਰ ਆ ਕੇ ਤੁਸੀਂ ਬੈਲਟ ਪੇਪਰ ਪਾੜ ਰਹੇ ਹੋ? ਇਹ ਕੰਮ ਤੇ ਸੱਤਾਧਰ ਵਾਲੇ ਕਰਦੇ ਹੁੰਦੇ ਸੀਗੇ। ਸੱਤਾਧਰ ਇੱਥੇ ਸ਼ਾਂਤਮਈ ਤਰੀਕੇ ਦੇ ਨਾਲ ਇਲੈਕਸ਼ਨ ਕਰਵਾ ਰਹੀ ਹੈ ਸਵੇਰ ਦੀ, ਤੇ ਇਹ ਗੁੰਡਾਗਰਦੀ ਕਰ ਰਹੇ ਹੈ। ਪਹਿਲਾਂ ਕਾਂਗਰਸੀ ਕਰ ਰਹੇ ਸੀਗੇ, ਉਹਨਾਂ ਨੇ ਉਹਨਾਂ ਤੇ ਤਿੰਨ ਸੌ ਸੱਤ ਦੇ ਪਰਚੇ ਹੋ ਗਏ, ਉਹਨਾਂ ਨੇ ਕਾਗਜ਼ ਵਾਪਸ ਲੈ ਲਏ ਡਰਦਿਆਂ ਨੇ। ਇਹਨਾਂ ਦੇ ਇੰਨਾ ਅਕਾਲੀ ਦਲ ਤੇ ਕਾਂਗਰਸ ਦੇ ਦਿਲ ਦੇ ਵਿੱਚ ਇੰਨਾ ਖੌਫ ਆ ਚੁੱਕਿਆ ਹੈ ਆਮ ਆਦਮੀ ਪਾਰਟੀ ਤੋਂ ਰਾਜਾਸਾਂਸੀ ਚ ਕਿ ਇਹ ਗੁੰਡਾਗਰਦੀ ਕਰਨ ਤੇ ਤਿਆਰ ਹੋ ਚੁੱਕੇ ਨੇ। ਠੀਕ ਹੈ ਜੀ, ਆਹ ਵਿਚਾਰੇ ਦੋ ਤਿੰਨ ਬੰਦੇ।
ਸਰ, ਇੱਥੇ ਆ ਕੈਮਰੇ ਲੱਗੇ ਨੇ, ਇੱਥੇ ਵੀਡੀਓ ਕਢਵਾ ਲਓ। ਉਹ ਆਪਣੀ ਗੱਡੀ ਚੋਂ ਹਥਿਆਰ, ਦਾਤਰ, ਕਿਰਪਾਨਾਂ ਕੱਢ ਕੱਢ ਬੰਦਿਆਂ ਨੂੰ ਦੇਣ ਦੇ, ਜਿਵੇਂ ਪ੍ਰਸ਼ਾਦ ਦੇਈਦਾ, ਵੀ ਜਾਓ ਜਾ ਕੇ ਉਹਨਾਂ ਦੇ ਗਲ ਪਾਓ।
ਐਬਸੋਲੂਟਲੀ, ਤੁਸੀਂ ਆਪ ਸੋਚੋ। ਹਾਂ, ਸਹੀ ਗੱਲ ਹੈ, ਇੱਥੇ ਕੈਮਰੇ ਲੱਗੇ ਹੋਣੇ ਆ, ਸਾਰੀ ਫੁਟੇਜ ਕਢਾਉਣੀ ਚਾਹੀਦੀ ਹੈ।
ਇੱਥੇ ਉਹ ਦੁਕਾਨ ਤੇ ਕੈਮਰਾ ਸਰ, ਸਾਰਾ ਕੁਝ ਵਿੱਚ ਪਿਆ ਵਾ।
ਜਾਣਕਾਰੀ ਸਾਹਮਣੇ ਆਈ ਹੈ ਕਿ ਪੁਲਿਸ ਦੇ ਉੱਪਰ ਵੀ ਹਮਲਾ ਕੀਤਾ ਗਿਆ ਉਹਨਾਂ ਦੇ ਵੱਲੋਂ।
ਮੈਡਮ ਜੀ, ਮੰਨ ਇਹਦਾ ਅੰਗਰੇਜ਼ ਆ ਮੁੰਡਾ ਇੱਕ, ਉਹ ਵੀ ਅਕਾਲੀ ਦਲ ਦਾ, ਉਹ ਸਾਰੀ ਦਿਹਾੜੀ ਤੀਹ ਬੰਦੇ ਲੈ ਕੇ ਤੇ ਬੈਠਾ ਰਿਹਾ ਉਹਨਾਂ ਦੇ ਬੂਥ ਤੇ।
ਮੈਡਮ, ਮੈਂ ਤੁਹਾਨੂੰ ਫੋਨ ਵੀ ਲਾਇਆ ਸੀ, ਸ਼ਾਇਦ ਤੁਸੀਂ ਚੁੱਕਿਆ ਨਹੀਂ ਆ।
ਉਹ ਚਲੇ ਗਿਆ ਵਾ, ਉਹ ਉਹ ਚਲੇ ਗਿਆ ਵਾ ਤੇ ਫਿਰ ਤਿੱਲੂ ਹੋਣਾ ਨੇ ਮੰਨ ਲਾ ਉਹਨਾਂ ਉਹ ਚਲੇ ਗਿਆ ਵਾ ਤੇ ਅਸੀਂ ਮੰਨ ਲਾ ਵੀ ਅੰਦਰ ਚਲੇ ਗਏ ਵੀ ਚਲੋ ਉਹ ਚਲੇ ਗਿਆ ਤੇ ਆਪਾਂ ਆਪਾਂ ਵੋਟਾਂ ਪਾਉਣੇ ਆ।
ਵੇਖੋ, ਅਸੀਂ ਪਹਿਲਾਂ ਦੱਸਣ ਨੂੰ ਤਿਆਰ ਆ ਤੁਹਾਨੂੰ ਵੀ ਇਹ ਕੰਮ ਹੁੰਦਾ। ਸਰ, ਨਜਾਇਜ਼ ਅਸਲਾ ਆ ਜੀ ਇੱਥੇ।
ਤੇ
ਅੰਮ੍ਰਿਤਪਾਲ ਇੱਕ ਮੁੰਡਾ ਕੁਲਦੀਪ ਸਿੰਘ ਦਾ, ਇੱਕ ਨਿਸ਼ਾਨ ਸਿੰਘ ਆ, ਅਹ ਅਮਰੀਕ ਸਿੰਘ ਦਾ, ਇੱਕ ਉਹ ਗੁਰਸੇਵਕ ਸਿੰਘ ਬਾਹਰ, ਸਾਰੇ ਨਜਾਇਜ਼ ਕੰਮ ਕਰਦੇ ਨੇ, ਨਸ਼ਾ ਵੇਚਦੇ ਨੇ ਸਰ।
ਤਾਂ ਹੁਣ ਇਹਦਾ ਕੀ ਹੱਲ ਕੀ ਹੋਵੇਗਾ? ਦੋ ਘੰਟੇ ਰਹਿ ਗਏ ਛੇ ਦੀਆਂ ਮੰਗ ਕੀ ਕਰ
ਸਰ, ਇਹੀ ਮੰਗ, ਇਨਸਾਫ ਚਾਹੀਦਾ ਸਰ।
ਜੀ ਮੈਮ।
ਤੇ ਵੇਖੋ, ਮੰਗ ਇਹੀ ਹੈ ਸਾਡਾ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਹੈ। ਠੀਕ ਹੈ ਨਾ? ਆ ਜਿਹੜੇ ਬੈਲਟ ਪੇਪਰ ਫਾੜੇ ਹੈ, ਵੀਡੀਓਜ਼ ਤੇ ਸਾਰੀਆਂ ਅੰਦਰ ਦੀਆਂ ਆ ਹੀ ਜਾਣੀਆਂ ਨੇ, ਠੀਕ ਹੈ ਨਾ? ਇਹਨਾਂ ਦੇ ਉੱਤੇ ਸਾਰਿਆਂ ਦੇ ਉੱਤੇ ਪਰਚੇ ਹੋਣੇ ਚਾਹੀਦੇ ਆ ਜੀ।
ਮੈਡਮ ਜੀ, ਉਹ ਕੈਮਰੇ ਦੀਆਂ ਉਹਨਾਂ ਸ਼ੂ ਪੁੱਟਤਾ।
ਮੈਡਮ, ਇੱਕ ਹੋਰ ਗੱਲ ਜਿਹੜਾ
ਉਹ ਕਹਿੰਦੇ ਡੀਵੀਆਰ ਚੁੱਕ ਕੇ ਲੈ ਗਏ ਜੀ ਅੰਦਰੋਂ।
ਪਿਛਲੇ ਚਾਲੀ ਪੰਜਾਹ ਮਿੰਟ ਤੋਂ ਮੈਡਮ,
ਇਹ ਵੇਖੋ ਕਿੰਨਾ
ਤੁਸੀਂ ਆਪ ਸੋਚੋ।
ਚਾਲੀ ਪੰਜਾਹ ਮਿੰਟ ਤੋਂ ਪੋਲਿੰਗ ਰੁਕੀ ਹੋਈ ਹੈ, ਚੋਣ ਕਮਿਸ਼ਨ ਤੋਂ ਮੰਗ ਕਰੋਗੇ ਕਿ ਟਾਈਮ ਵੀ ਵਧਾਇਆ ਜਾਵੇ?
ਡਰ ਪੈ ਗਿਆ।
ਬਿਲਕੁਲ, ਅ, ਅਸੀਂ ਇਹੀ ਕਹਿੰਦੇ ਆ ਕਿ ਚੋਣ ਕਮਿਸ਼ਨ ਨੂੰ ਮੈਂ ਰਿਕੁਐਸਟ ਕਰਦੀ ਹਾਂ ਵੀ ਇੱਥੇ ਆ ਜਿਹੜਾ ਝਗੜਾ ਹੋਇਆ ਹੈ, ਇਹਦੇ ਉੱਤੇ ਜਿਨ੍ਹਾਂ ਨੇ ਝਗੜਾ ਕੀਤਾ ਹੈ, ਠੀਕ ਹੈ, ਇੱਕ ਤੇ ਉਹ ਜਾ ਕੇ ਅੰਦਰ ਜਾ ਕੇ ਕਹਿੰਦੇ ਕੈਮਰੇ ਦਾ ਸਵਿਚ ਵੀ ਖਿੱਚ ਕੇ ਗਏ ਹੈ, ਰਾਈਟ? ਉਸ ਤੋਂ ਬਾਅਦ ਇਹਨਾਂ ਨੇ ਬੈਲਟ ਪੇਪਰ ਵੀ ਫਾੜੇ ਹੈ। ਇਹਦਾ ਮਤਲਬ ਗੁੰਡਾਗਰਦੀ ਕੀਤੀ ਹੈ। ਇਹਨਾਂ ਨੂੰ ਆਦਤ ਪਈ ਹੋਈ ਹੈ ਪਿਛਲੀਆਂ ਸਰਕਾਰਾਂ ਤੋਂ ਗੁੰਡਾਗਰਦੀ ਕਰਨ ਦੀ, ਠੀਕ ਹੈ ਨਾ? ਜਿਵੇਂ ਕਾਂਗਰਸ ਨੇ ਕੀਤੀ ਹੈ ਵੀ ਇਲੈਕਸ਼ਨ ਦੇ ਪੇਪਰ ਹੀ ਵਾਪਸ ਲੈ ਲਏ, ਪਹਿਲੋਂ ਕਟਵਾਤਾ, ਮਰਵਾਤਾ, ਐ ਹੀ ਇਹ ਕਰ ਰਹੇ ਹੈ। ਇਹਦਾ ਮਤਲਬ ਬੁਖਲਾਏ ਹੋਏ ਹੈ, ਡਰੇ ਹੋਏ ਹੈ ਆਮ ਆਦਮੀ ਪਾਰਟੀ ਤੋਂ ਰਾਜਸਥਾਨ ਦੇ ਵਿੱਚ ਕਿ
ਜਦੋਂ ਹਮਲਾ ਕੀਤਾ, ਖਾਕੀ ਵਰਦੀ ਉਹਨਾਂ ਦਾ ਕੋਈ ਡਰ ਨਹੀਂ ਉਹਨਾਂ ਪੁਲਿਸ ਵਾਲਿਆਂ ਦਾ ਜੀ ਜਦੋਂ ਹਮਲਾ ਕੀਤਾ ਜੀ।
ਸਰ, ਪੁਲਿਸ ਹੀ ਘੱਟ ਸੀ, ਉਹ ਬੰਦੇ ਜ਼ਿਆਦੇ ਸੀ।
ਨਾ ਜੀ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦੇ ਗਲ ਪੈਂਦੇ ਸੀ ਉਹਦੇ।
ਵੇਖੋ, ਕੈਂਡੀਡੇਟ ਜਿਹੜਾ ਮੌਜੂਦਾ ਕੈਂਡੀਡੇਟ ਆ ਅਕਾਲੀ ਦਲ ਦਾ, ਉਹ ਸਾਡੇ ਪਿੰਡ ਆ ਕੇ ਸਰ ਝਗੜਾ ਕਰਨ ਦੇ, ਦਾਤਰ ਕਿਰਪਾਨਾਂ ਫੜ ਕੇ, ਵੇਖੋ ਦੂਜੇ ਪਿੰਡ ਜਾ ਕੇ।
ਇਹ ਮੰਗ ਕੀ ਕਰ ਰਹੇ ਹੋ ਹੁਣ ਤੁਸੀਂ?
ਸਰ, ਮੰਗ ਤੇ ਸਾਫ਼ ਹੀ ਦਿਖਣ ਦਿਆ, ਸਾਨੂੰ ਇਨਸਾਫ ਚਾਹੀਦਾ। ਇਹਨਾਂ ਬੰਦਿਆਂ ਨੂੰ ਸਜ਼ਾਵਾਂ ਦੇਣ ਜਿਹੜੇ ਵੈਪਨ ਲਈ ਫਿਰਦੇ ਦੋ ਨੰਬਰ ਦੇ, ਇਹਨਾਂ ਕੋ ਕਢਾਏ ਜਾਣ।
ਕਾਰਵਾਈ ਕਰੋਗੇ ਜੀ ਕਿੱਦਾਂ ਦੀ?
ਬਿਲਕੁਲ ਬਿਲਕੁਲ ਮੈਂ ਵੇਖੋ ਜੀ ਆਪਣੇ ਵਰਕਰਸ ਦੇ ਨਾਲ, ਮੈਂ ਉਹਨਾਂ ਦੇ ਨਾਲ, ਲਖਵਿੰਦਰ ਲੱਖੇ ਦੇ ਨਾਲ ਵੀ ਖੜੀ ਸੀਗੀ, ਇਹਨਾਂ ਦੇ ਨਾਲ ਵੀ ਖੜੀ ਆ, ਮੈਂ ਡਟ ਕੇ ਖੜੀ ਆ।
ਜੀ।
ਵੇਖੋ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਬੂਥ ਤੇ ਬ- ਬੰਦੇ ਬੈਠੇ ਆ ਵਿਚਾਰੇ ਸ਼ਾਂਤਮਈ ਤਰੀਕੇ ਦੇ ਨਾਲ ਆ, ਤੁਹਾਨੂੰ ਬਾਬਾ ਜੀ ਦਾ ਫੇਸ ਵੇਖੋ ਤੁਸੀਂ, ਹੈ ਇਹਨਾਂ ਦੀ ਵੇਖੋ ਕਿਸ ਤਰੀਕੇ ਦੇ ਨਾਲ ਡਿਸਰਿਸਪੈਕਟ ਕੀਤੀ ਹੈ। ਸਭ ਤੋਂ ਪਹਿਲਾਂ ਤੇ ਬੇਅਦਬੀ ਹੈ, ਇਹ ਬੇਅਦਬੀ ਹੈ ਪੱਗ ਦੀ। ਸਭ ਤੋਂ ਪਹਿਲਾਂ ਇਹ ਬੇਅਦਬੀ ਦਾ ਪਰਚਾ ਬਣਦਾ ਹੈ ਜਿਹੜੀ ਇਹਨਾਂ ਦੇ ਪੱਗ ਲਾਈ ਹੈ, ਠੀਕ ਹੈ, ਆ ਗੁਰੂ ਸਾਹਿਬ ਦਾ ਗਾਤਰਾ ਪਾਇਆ ਹੋਇਆ ਹੈ, ਇਹਦੀ ਬੇਅਦਬੀ ਹੈ, ਠੀਕ ਹੈ ਨਾ? ਇੱਕ ਅਕਾਲੀ ਹੋ ਕੇ ਇਹ ਇਸ ਚੀਜ਼ ਦੀ ਅਹਿਮੀਅਤ ਨਹੀਂ ਜਾਣਨੀ। ਕਾਹਦੇ ਅਕਾਲੀ ਹੈ ਵੀ ਇਹ? ਇਹ ਚੋਰ ਅਕਾਲੀ ਹੈ। ਤਾਈਓ ਦੇ ਮਾਨ ਸਾਹਿਬ ਨੇ ਇਹਨਾਂ ਦੇ ਉੱਤੇ ਆ ਜਿਹੜੇ ਇਹਨਾਂ ਨੇ ਬਾਬਾ ਜੀ ਦੇ ਅਹ, ਸਾਡੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਕੀਤੇ ਹੈ, ਇਹਨਾਂ ਦੇ ਉੱਤੇ ਪਰਚੇ ਹੋਏ ਹੈ, ਕਿਉਂਕਿ ਇਹ ਫੇਕ ਅਕਾਲੀ ਨੇ। ਇਸ ਕਰਕੇ ਇਹ ਆਪਾਂ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ ਜੀ।
ਠੀਕ ਹੋ।